I want problems always.
Sat Sri ਅਕਾਲ ਜੀ, ਮੈਂ ਤੁਹਾਡਾ Akash.ajnala ਤੇ ਅਸੀਂ ਜਾ ਰਹੇ ਹਾਂ ਮਨਾਲੀ ਦੀ ਬਰਫੀਲੀਆਂ ਪਹਾੜੀਆਂ ਵਿੱਚ। ਤੇ ਆਸ ਕਰਦਾ ਹਾਂ ਤੁਸੀਂ ਸਭ ਠੀਕ ਹੋਵੋਗੇ। ਨਾਲ ਅਰਸ਼ਦੀਪ, ਦੀਪ ਤੇ ਖਾਲਸਾ ਕਾਲਜ ਦੇ ਸਟੂਡੈਂਟ ਤੇ ਆ ਵੀ ਵੀਰ ਆਪਣਾ ਨਾਲ ਹੀ ਰਹਿੰਦਾ। ਤੇ ਮਿਲਦੇ ਹਾਂ ਤੁਹਾਨੂੰ ਉੱਥੇ ਹੀ ਪਹੁੰਚ ਕੇ ਮੇਨ ਪਹਾੜੀ ਦੇ, ਮੇਨ ਪਹਾੜੀ ਦੇ ਵਿੱਚ। ਰਾਸਤੇ 'ਚ ਜਾਂਦਿਆਂ ਨੂੰ ਇੱਕ ਚੀਜ਼ ਮਿਲੀ ਆ, ਮੈਨੂੰ ਨਹੀਂ ਦੱਸ ਸਕਦੇ। ਇੱਕ ਹੋਰ ਹੈਗੀ ਹੈ, ਇਹ ਇੱਕ ਇਹ ਆ, ਇੱਕ ਹੋਰ, ਇੱਕ ਅੱਗੇ ਹੈ। ਇੱਕ ਮੇਰੇ ਵਾਲੀ ਸਾਈਡ ਤੇ ਹੀ ਆ ਉਹ। ਬਾਬਿਓ, ਚੈੱਕ ਕਰੋ ਬਾਬੇ, ਉੱਡਣ ਹੀ ਵਾਲਾ ਬਸ, ਉੱਡਣ ਡਿਆ। ਗੱਡੀ ਆ ਕੇ ਤਾਂਹ ਨੂੰ ਜਾਂਦੀ ਐ ਇਹਦੀ। ਬਾਬੇ, ਉਹ ਪਹਾੜੀਆਂ ਵੀ ਚੈੱਕ ਕਰੋ, ਪਹਾੜੀਆਂ ਆ ਗਈਆਂ, ਬਰਫੀਲੀਆਂ ਪਹਾੜੀਆਂ। ਰੁਕ ਕੇ ਲੱਗੇ ਹੁਣ ਛੱਲੀਆਂ ਖਾਣ। ਉਹ ਵੇਖੋ, ਚੈੱਕ ਕਰੋ ਬਾਬਿਓ। ਭਾਈ, ਛੱਲੀ ਖਾਣੀ ਕਿਸੇ ਨੇ ਤੇ ਘਰੋਂ ਘਰੋਂ ਖਾ ਲਓ ਆਪਣੇ, ਮੈਂ ਤਾਂ ਨਹੀਂ ਖਵਾਉਣੀ ਆ ਨਾ ਫੋਨ ਤੇ ਤੁਹਾਡੇ ਕੋਲ ਆਉਣੀ ਆ।
मौसम पैक हो रहा है।
ਹਾਂਜੀ ਹਾਂਜੀ, ਚੈੱਕ ਕਰੋ ਬਾਬਿਓ।
ਭਾਈ ਵੇਖਿਓ ਇੱਕ ਮਿੰਟ, ਵੀਰ ਦੀ ਫੋਟੋ ਖਿੱਚ ਲੈਣ ਦਿਓ। ਹਾਂ ਨੂੰ ਨਾ।
ਬਾਕੀ ਤੁਸੀਂ ਦੇਖ ਸਕਦੇ ਹੋ ਪਹਾੜੀਆਂ ਜਿਹੜੀਆਂ, ਕਿੰਨੀ ਸ਼ਾਨਦਾਰ ਜਿਹੜੀ ਲੋਕੇਸ਼ਨ ਕਹਿ ਸਕਦੇ ਹਾਂ ਜੀ। ਪਹਾੜੀਆਂ ਦੀਆਂ ਗੱਲਾਂ ਕਰਦੇ ਕਰਦੇ ਸਾਨੂੰ ਚੇਤਾ ਆਇਆ ਕਿ ਅਸੀਂ ਹੋਏ ਸੀ, ਅਸੀਂ ਛੱਲੀਆਂ ਲਾਏ ਆ। ਛੱਲੀਆਂ ਕਿੰਨੀਆਂ ਕਰਾਈਆਂ ਭਾਜੀ?
ਭਾਜੀ, ਆਪਾਂ 10 ਪੀਸ ਕਰਾਏ ਹੈਗੇ ਨੇ।
10, ਇੱਕ ਇੱਕ ਛੱਲੀ ਮੇਰੇ ਮਿੱਤਰੋ, ਇੱਕ ਇੱਕ ਛੱਲੀ ਸਾਰਿਆਂ ਦੇ ਕੋਲ ਹੋਣੀ ਇੱਕ ਇੱਕ ਛੱਲੀ।
ਫੜ ਫੜ।
ਕਹਿੰਦੇ ਮੇਰੇ ਵੀਰਿਓ, ਭੁੱਖ ਵਰਤਾਉਂਦੇ ਹੋਏ ਮੇਰੇ ਚਾਚਾ ਜੀ ਹੋਣੀ ਖੋਂਦੇ ਹੋਏ, ਤੁਸੀਂ ਸਕਦੇ ਹੋ ਛੱਲ ਟੁੱਟ ਟੁੱਟ ਪੈਂਦੇ ਹੋਏ। ਮੌਸਮ ਠੱਲੀ, ਕਿਆ ਹੀ ਬਾਤ ਹੈ ਭਈਆ।
ਹਾਏ ਹਾਏ, ਜੇ ਕੁੜੀ ਹੁੰਦੀ ਤਾਂ ਵਿਆਹ ਕੇ ਤੋਰ ਵੀ ਦਿੰਦੀ, ਤੇਰਾ ਕੀ ਕਰਾਂ?
ਤੁਸੀਂ ਦੇਖ ਸਕਦੇ ਇਹੋ ਇਹੋ ਜਿਹੀਆਂ ਵੈਰਾਈਟੀਆਂ ਸਾਡੇ ਕੋਲ ਹਰ ਰੋਜ਼ ਹੁੰਦੀਆਂ ਨੇ। ਤੇ ਮੈਨੂੰ ਲੱਗਦਾ ਵੀ ਜੇ ਕੋਈ ਮੈਨੂੰ ਪੁੱਛੇ ਕਿ ਤੂੰ ਕਿਉਂ ਹੱਸਦਾ ਰਹਿਣਾ, ਤੇ ਤੁਸੀਂ ਵੀਡੀਓ ਦੇ ਵਿੱਚ ਵੇਖ ਵੀ ਸਕਦੇ ਵੀ ਇਹੋ ਇਹੋ ਜਿਹੀਆਂ ਜੇ ਵੈਰਾਈਟੀਆਂ ਸਾਡੇ ਨਾਲ ਰਹਿਣ ਤੇ ਦੁੱਖ ਤਕਲੀਫਾਂ ਆਉਂਦੀਆਂ ਹੀ ਨਹੀਂ ਭਾਜੀ।
ਮੋਟਾ ਵੀ ਛੱਲੀ ਖਾਣ ਡਿਆ, ਮੋਟਾ ਵੀ ਛੱਲੀ ਖਾਣ ਡਿਆ।
ਚਲੋ ਕੋਈ ਨਹੀਂ, ਹੁਣ ਲੱਗੇ ਆ ਤੁਰਨ। ਕਰਦਾ ਗਾਣਾ ਲੱਭਣ ਦਿਆ ਹਲੇ ਕਿਹੜਾ ਲਾਉਣਾ। ਇੰਨਾ ਸ਼ੁਕਰ ਆ ਵੀਰ ਭਰਾ ਮੇਰਾ, ਇੰਨਾ ਸ਼ੁਕਰ ਆ ਸਾਈਡ ਨਹੀਂ ਲਾਉਂਦਿਆ, ਸਾਰੇ ਰਾਹ ਦੀ ਹੋ ਜਾਣੀ।
ਸਾਲਾ ਦੇ ਬੰਬੀਹਾ ਬੋਲੇ।
ਮਾਂ ਭੈਣ।
ਹਾਂਜੀ ਮੇਰੇ ਵੀਰ ਭਰਾਵੋ, ਅਸੀਂ ਆ ਗਏ ਆ ਪਹਾੜੀਆਂ ਦੇ ਲਾਗੇ, ਬਰਫ਼ ਪੈਣ ਡਈ ਆ ਤੇ ਨਹੀਂ ਵੇ ਇਹ ਢੇਲੇ ਜਿਹੇ ਬਰਫ਼ ਦੇ ਦੇਖਣ ਡਏ ਆ।
ਮੀਂਹ ਪੈ ਰਿਹਾ, ਮੀਂਹ।
ਆਹ ਵੇਖੋ ਇਹਨਾਂ ਨੇ ਰਜਾਈਆਂ ਔਰ ਰਜਾਈਆਂ ਕੀ ਕਹਿੰਦੇ ਇਹਨੂੰ। ਭਰਾ ਫੋਨ ਨਹੀਂ ਬਾਹਰ ਕਢਾਉਣਾ, ਤੂੰ ਹੱਥ ਫੜ। ਤੁਹਾਨੂੰ ਦਿਖਾਉਨੇ ਆ ਬਰਫ਼, ਬਰਫ਼ ਦੇ ਇੱਥੇ ਹੀ ਸ਼ੁਰੂ ਹੋ ਗਈ ਆ ਤੇ ਆਣ ਕੇ ਉਹ ਚੈੱਕ ਕਰੋ ਬਾਬਿਓ, ਦੇਖੀ ਦੇਖੀ ਬਸ ਇਦਾਂ ਹੀ ਆਓ ਤੇ ਜਾਣਾ ਉਹ ਤੇ ਜਿਹੜੇ ਹਿਸਾਬ ਨਾਲ ਉਹ ਵੇਖੋ ਨਾ ਬਰਫ਼ ਡਿੱਗਣ ਡਈ। ਗੱਲਾਂ ਕਾਲੀ ਸੁੱਟੀ ਏ।
ਨਹੀਂ ਵੀਰ, ਕਲੀ ਨਹੀਂ, ਚਿੱਟਾ ਪੇਂਟ ਆ।
ਲੈ ਉਹ ਗੱਲਾਂ। ਪਹਿਲਾਂ ਬਰਫ਼ ਨੂੰ ਝਿੱਕ ਕਹੀ ਜਾਂਦਿਆ ਸੀ ਇਹਨੂੰ। ਫਿਰ ਮੈਂ ਜਦੋਂ ਇਹਨੂੰ ਮੈਂ ਐਨਕਾਂ ਲਵਾ ਕੇ ਮੈਂ ਇਹਨੂੰ ਦੱਸਿਆ ਵੀ ਇਹ ਬਰਫ਼ ਆ, ਫਿਰ ਪਤਾ ਲੱਗਾ ਇਹਨੂੰ ਬਰਫ਼ ਆ।
ਨਹੀਂ ਬਾਬਾ ਜੀ, ਬਰਫੀ ਆਉਂਦੀ। ਹਾਂਜੀ।
ਹਾਂ ਨਾ ਨਾ ਮੇਰਾ ਵੀਰ ਲਾਈ ਰੱਖ ਤੂੰ, ਲਾਈ ਰੱਖ। ਡੇਲੇ ਬਾਹਰ ਆਉਂਦੇ ਦਿਖਾਂਦੇ ਤੇਰੇ।
ਦੱਸੀ ਭਲਾ ਇੱਕ ਮਿੰਟ। ਹਾਈ ਇੱਕ ਮਿੰਟ ਕੀ ਹਵਾ ਹੀ ਪੋਇਆ।
ਮੈਂ ਲਾਉਣ ਲੱਗਾ।
ਵੇਖੋ ਬਾਬਿਓ ਬਰਫ਼ ਹੈਗੀ ਏ, ਆ ਗਈ, ਸ਼ੁਰੂ ਹੋ ਗਈ ਬਰਫ਼। ਹਾਂ ਨਹੀਂ ਆਵੇ ਰਾਹ 'ਚ ਪਈ। ਇਹਦਾ ਕੰਮ ਹੈ।
ਉਹ ਮੇਰੇ ਤੇ ਨਾ ਸੀਪ ਲਾਈ ਆ।
ਓ ਮਾਈ ਗॉड,
ਤੁਹਾਡੇ ਡਰਾਈਵਰ ਕੋ ਗੱਡੀ ਬੰਦ ਹੋਈ ਜਾਣ ਡਈ ਆ। ਲੈ ਲਾ ਲੈ ਲਾ ਲੈ ਲਾ।
ਲੇਲਾ ਲੇਲਾ, ਉਹੀ ਗੱਲ ਹੁਣ ਅਸੀਂ ਕਹਿ ਨਹੀਂ ਸਕਦੇ।
ਹਾਂ
ਹੋ ਗਈ ਹੋ ਗਈ ਸ਼ੁਰੂ ਬਰਫ ਹੋ ਗਈ।
ਸਹੀ ਡਰਾਈਵਰ ਹੀ ਆ।
ਗੁਰੂ ਤੂੰ ਤੇ ਬੰਦ ਹੀ ਕਰੀ ਜਾਣ ਡਿਆ ਆ।
ਆ ਫੁੱਲ ਕਰਾਤੀ ਤੇ ਤਾਂ ਫਿਰ ਵੀ ਗੱਡੀ ਬੰਦ ਹੋਈ ਜਾਂਦੀ ਐ।
ਹਾਂ 3 ਕਿਲੋ ਦਾ ਰਾਹ ਤੇ 3 ਕਿਲੋਮੀਟਰ ਦਾ ਰਾਹ ਰਹਿ ਗਿਆ ਬਾਬੇ, ਬਸ 3 ਕਿਲੋਮੀਟਰ। ਤਿਲਕੋ ਤਿਲਕੀ ਆ ਕੰਮ ਤੇ। 2 ਮੀਟਰ ਦਾ ਜਾਮ ਲੱਗਾ ਸੀ, 2 ਕਿਲੋਮੀਟਰ ਦਾ। ਤੁਰ ਕੇ ਜਾਣੇ ਹੁਣ 1 ਕਿਲੋਮੀਟਰ ਆ ਗਏ, 2 ਕਿਲੋਮੀਟਰ ਤੁਰ ਕੇ ਜਾਣੇ। ਵਾਹਵਾ ਮਤਲਬ ਵੀ ਜਾਮ ਹੈਗਾ ਸੀ, ਘੰਟੇ 2 ਘੰਟੇ ਦਾ ਹੈਗਾ ਸੀ ਜਾਮ ਹਨਾ। ਤੇ ਤੁਰ ਹੈਂ। ਪਹੁੰਚ ਤੇ ਗਏ ਆ ਭਾਜੀ, ਪਹੁੰਚਦਿਆਂ ਪਹੁੰਚਦਿਆਂ ਸੰਘ ਸੁੱਕ ਗਿਆ ਮੇਰਾ। ਬਸ ਜਿੱਥੋਂ ਕੁ ਤੱਕ ਪਹੁੰਚ ਪਾਏ, ਜਾਮ ਬੜਾ ਸੀ ਨਾ, ਉਹਦੇ ਕਰਕੇ, ਨਹੀਂ ਤੇ ਆ ਪਹਿਲਾਂ ਜਾਣਾ ਸੀ। ਘੰਟਾ ਇੱਕ ਜਾਮ 'ਚ ਹੀ ਅੜੇ ਰਹੇ। ਵਾਹਿਗੁਰੂ।
ਬਾਬਾ ਜੀ, ਬਾਬਾ ਜੀ, ਸਤਿ ਸ੍ਰੀ ਅਕਾਲ।
ਅਕਾਲ
ਵਾਹਿਗੁਰੂ ਜੀ।
ਓਏ ਓਏ। ਬਰਫੋ ਬਰਫੀ ਆ ਕੰਮ ਆ, ਹੌਲੀ ਜਿਹੀ ਆ ਜਾਂਦਾ ਨਾਲ। ਦੀਪ ਹੁਣਾਂ ਨਾਲ ਪੰਗੇ ਲੈਣੇ। ਭਾਜੀ ਕੰਮ ਖਤਰੇ ਵਾਲਾ ਹੀ ਆ ਇੱਥੇ।
ਪਾਪਾ, ਕੰਮ ਖਤਰੇ ਵਾਲਾ ਹੀ ਆ।
ਨਾ ਮਰੀ ਜਾਓ, ਗੰਦ ਪਾਇਆ ਤੂੰ ਕਿੱਦਾਂ। ਓਏ अभी अभी बताता तुझे। ਓਏ ਕਾਲ ਇੱਕ।
ਫੋਟੋ ਖਿੱਚੀ ਬਸ।
ਆਓ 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 ਪਿਆਰਿਓ, ਕੰਡਿਆਂ ਵਾਲਾ ਯਾਰ, ਇੱਥੇ ਕੰਡਿਆਂ ਵਾਲੇ ਬੂਟੇ ਵੀ ਹੈਗੇ ਵਿੱਚ ਵਿੱਚ। ਛਲਾਂਗ ਲਾਉਣ ਲੱਗਾ ਮੈਂ, ਛਲਾਂਗ ਛਲਾਂਗ ਅਰਸ਼ੇ, ਛਲਾਂਗ ਲਾਵਾਂਗੇ ਆਪਾਂ, ਹੈਂ। ਛਲਾਂਗ ਵਿੱਚ ਨਹੀਂ, ਹੋਰ ਨਹੀਂ ਕੁਝ ਹੋਣਾ।
ਮੱਥਾ ਠੰਡਾ ਹੋ ਗਿਆ, ਮਾਰੀ ਮੱਥੇ ਤੇ।
ਓਏ ਗੁਰੂਆ ਭਾਜੀ, ਪੈਰ ਇੰਨੇ ਇੰਨੇ ਡੁੱਬ ਜਾਂਦੇ ਵਿੱਚ ਹੈ। ਚੈੱਕ ਕਰੋ ਬਾਬਿਓ, ਕੰਮ ਲੋਡ ਤੇ ਆ, ਲੋਹ ਤੇ ਜਾਣਾ ਪੈਣਾ ਆਪਾਂ ਨੂੰ। ਓਏ ਆਹ ਕੀ ਡਿੱਗਾ ਓਏ ਕਾਲ। ਬਾਬਿਓ, ਬਾਬਿਓ, ਚੱਕ ਰਿਓ ਬਾਬਿਓ।
ਉਹ ਗਰਮ।
ਬਾਬਿਓ, ਆਏ ਤੇ ਹੈਗੇ ਆ। ਉਹ ਜਿਹੜੇ ਆ ਨਾ, ਐਦਾਂ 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 ਮਾਰਦੇ ਆ। ਇਹ ਜਿਹੜੇ ਪਹਿਲੀ ਵਾਰ ਆਏ ਨਾ ਜਿਹੜੇ, ਇਹਨਾਂ ਨੂੰ ਇਹਨਾਂ ਦੇ ਯੋਗ ਨਹੀਂ ਇਹ ਦੇਸ਼। ਇਹਦੇ ਮਗਰ ਲੱਗੋ ਇਹਦੇ। ਓਏ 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 ਓ। ਸੁੱਟ ਸੁੱਟ ਕੁੜੀ।
ਇੱਧਰ ਆ, ਗਾਂਹ ਦੇ ਆ ਲਾਉਣੀ।
ਓਏ ਓਏ।
ਤੇਰੀ ਭੈਣ ਨੂੰ ਸਾਲਾ ਉਹ ਤੇਰੇ ਆ ਜਾਈਦਾ ਤੇਰੀ ਹਵਾ।
ਅਕਾਲ ਮੇਰੇ ਤੇ ਭਰਾ ਬੂਟਾਂ 'ਚ ਬਰਫ਼ ਪੈ ਗਈ।
ਉੱਠੀ ਮਾੜਾ ਫੋਟੋ ਖਿਚਾਈਏ ਇੱਥੇ।
ਖਿੱਚਦੇ ਆ। ਹਾਂ, ਇਹਨਾਂ ਨੂੰ ਫੋਟੋਆਂ ਦੀ ਪਈ ਆ ਉਹ ਗੱਲ। ਉਹ ਵੇ ਖਿੱਚਣ ਦਿਆ, ਉਹ ਤੋਂ ਖਿੱਚ ਘੱਟ ਖਿੱਚੀਆਂ ਸੀ। ਇੱਕ ਉਹ ਜੇ ਉਹ ਜਦੋਂ ਇਹੋ ਜਿਹਾ ਮੌਕਾ ਆਉਂਦਾ ਕੋਈ ਹੱਸਣ ਖੇਡਣ ਵਾਲਾ ਤੇ ਉਹ ਰੁੱਸ ਕੇ ਬਹਿ ਜਾਂਦਾ ਜੀ ਉਹ ਵਾਲਾ।
ਮੋਟੇ।
ਹਾਏ।
ਕੀ ਲੰਘਿਆ?
ਬਾਕੀ ਤੁਸੀਂ ਦੇਖ ਸਕਦੇ ਜੀ, ਤੁਹਾਨੂੰ ਪਹਾੜੀਆਂ ਦਿਖਾਤੀਆਂ। ਤੁਸੀਂ ਧੰਨਵਾਦ ਕਰਨਾ ਚਾਹੋ ਤੇ ਕੋਈ ਨਹੀਂ, ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜਿਹੜੇ ਆ ਉਹ ਦੱਸ ਸਕਦੇ ਜੇ। ਯਾਰ ਉਹਨਾਂ ਫੋਟੋਆਂ ਦੀ ਪਈ ਆ ਬਾਬਾ ਜੀ, ਅਸੀਂ ਫੋਟੋਆਂ ਖਿਚਾਈਆਂ ਨਹੀਂ ਹਲੇ, ਉਹਨਾਂ ਨੂੰ ਫੋਟੋਆਂ ਦੀ ਪਈ। ਓਏ ਆਉਂਦਾ ਆ ਝੋਟਾ ਹੈ ਭਲਿਆ ਹੋਇਆ ਆ ਕਰੀ ਜਾਨਾ। ਲੈ ਦੱਸ।
ਬਾਬਾ ਜੀ, ਖੋਬਾ ਬਹੁਤ ਜ਼ਿਆਦਾ ਜੇ ਮੇਰਾ ਵੀਰ, ਆਪਣੀ ਸੇਫਟੀ ਨਾਲ ਚੱਲੋ।
ਲੈ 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 ਲੈ, ਕਰ ਲਾ ਗੱਲ ਉਹ ਗੱਲਾਂ। ਚੱਲ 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 ਚੱਲ।
ਮੈਂ ਹੋਰ ਜਗ੍ਹਾ
ਅਕਾਲ ਅਕਾਲ। ਏ ਚਿਕਰਾ ਗਿਆ ਨਿਹਾਲ ਜਾਵੇ, ਸਤਿ ਸ੍ਰੀ ਅਕਾਲ। ਓਏ ਇੱਧਰ ਵੀ ਸੁੱਟੋ, ਇੱਧਰ ਵੀ।
ਠੰਡੀ ਬਹੁਤ ਹੈ।
ਓਏ ਓਏ ਓਏ। ਹਾਂ। ਮੇਰੀ ਕੋਈ ਵੀਡੀਓ ਬਣਾਉਂਦਾ ਹੀ ਨਹੀਂ ਵੀਰ ਜੀ, ਉਹ ਸਾਰੇ ਪਰੇ ਪਰੇ ਚੱਲ ਕੇ, ਪੱਗ ਮੇਰੀ ਹਿੱਲ ਗਈ ਹੈ ਥੋੜੀ ਥੋੜੀ ਜੀ, ਕਿਉਂਕਿ ਗੋਲੇ ਬੜੇ ਮੋਟੇ ਜਿਹੇ ਮਾਰਦੇ, ਮੋਟਾ ਜਿਹਾ ਮੋਟੇ ਗੋਲੇ ਮਾਰਦਾ। ਓਏ ਲੈ ਲੈ ਲੈ।
ਉਧਰ ਦੇਖੋ।
ਹੱਥ ਠਰ ਗਏ ਬਾਬਿਓ, ਹੱਥ ਠਰ ਗਏ ਖੇਡ ਖੇਡ ਕੇ।
ਕੌਣ ਆ? ਚਾਚੇ ਨੂੰ ਕਹਿਣਾ ਤੂੰ।
ਹਟਣਾ ਫੇਰ ਵੀ ਨਹੀਂ ਅਸੀਂ।
वो बोल रहा सीनियर कह रहा कोल नहीं लगाना किसी को। हाँ, ਮੀਂਹ ਆਉਣ ਲੱਗਾ, ਚਲੋ ਚੱਲੀਏ, बारिश होने लगा, गाड़ी।
ਚਲੋ ਜੀ, ਹੁਣ ਚੱਲੇ ਆਪਾਂ ਗੱਡੀਆਂ ਵੱਲ ਨੂੰ।
ਜੈਕਾਰਾ ਚਿਰਾਂ ਵਾਲੀ ਦਾ। ਪਰ ਮੀਂਹ ਪੈਣ ਲੱਗ ਪਿਆ ਭੋਰਾ ਭੋਰਾ, ਮੀਂਹ ਪੈਣ ਲੱਗ ਪਿਆ ਥੋੜਾ ਥੋੜਾ, ਭੋਰਾ ਭੋਰਾ।
ਆਹੋ, ਟਾਨਾ ਵਾਲਾ ਹੀ ਹੱਥ ਲੱਗਾ ਡੀਮ ਦੇ ਆਏ। ਕਿੱਥੇ ਗਿਆ ਹੋਰ?
ਚਾਚਾ ਜੀ।
ਚਾਚਾ ਗੁਰੂਆ ਹੀਰੇ ਲੱਗੇ ਹੀ ਹੁਣ।
ਆਹ ਚਾਚਾ ਇੱਧਰ ਕਹਿੰਦੇ ਆ ਪੁਲ ਉੱਧਰ ਵੀ ਅਸੀਂ ਉੱਤੇ ਪਰੇ ਪਰੇ। ਉਹ ਉਧਰ ਧੁੱਪ ਚੜ ਗਈ। ਆਹੋ ਯੋ ਇਹਲਾ ਧੁੱਪ ਹੀ ਪੱਠਿਆ।
ਤੇ ਆਪਾਂ ਗੱਡੀਆਂ ਵੱਲ। ਬਸ ਇੰਨਾ ਹੀ ਕੰਮ, ਬਸ ਬਰਫੀ ਵੇਖਣ ਆਉਣੀ ਸੀ, ਨਾਲ ਤੁਹਾਨੂੰ ਦਿਖਾਤੀ ਇਸੇ ਬਹਾਨੇ ਵਲੌਗ ਦੇ। ਆਪਣੀ ਪੰਜਾਬ ਦੀ ਮੰਡੀਰ ਵੀ ਆਈ ਆ, ਹੁਣ ਕਹਿ ਸਕਦੇ ਆ। ਅੱਧੇ ਅੱਧੇ ਟਾਇਰ ਸਪਲੈਂਡਰਾਂ ਮੋਟਰਸਾਈਕਲਾਂ ਦੇ ਬਰਫ਼ ਦੇ ਵਿੱਚ ਵੜੇ ਇਹਨਾਂ ਨੇ।
ਹਾਂ, ਆਹ ਵਿੱਚੋਂ ਪਹਾੜਾਂ 'ਚ ਲੰਘਦੇ।
ਤੁਸੀਂ ਉਹ ਗੱਲ ਕਰਦੇ ਜੇ ਗੰਦ ਦੇ ਵਿੱਚੋਂ ਲੰਘਣ ਦੇ ਤੁਸੀਂ ਉਹ ਗੱਲਾਂ। ਬਰਫ਼ ਬਰਫ਼ ਥਾਣੀ ਹੋ ਗਿਆ, ਉਹ ਸਾਫ਼ ਜੀ ਬਰਫ਼ ਆ।
ਕਿਤਨੇ ਰੈੱਡ ਹੋ ਗਏ।
ਇੱਧਰ ਚੈੱਕ ਕਰ ਸਾਲੇ, ਤੁਸੀਂ ਤਾਂ ਚੜੇ ਲੰਘੇ।
ਲੈ ਅਸੀਂ ਤੇ ਚਲੋ ਫਿਰ ਵੀ ਬੂਟ ਪਾਏ ਚਾਚੇ ਨੇ, ਚਾਚੇ ਸਾਡੇ ਨੇ ਚੱਪਲਾਂ ਪਾਈਆਂ, ਚੱਪਲਾਂ 'ਚ ਬਰਫ਼ ਦੇ ਵੇਖਣ ਦੇ ਨਜ਼ਾਰੇ।
ਮੈਂ ਇੱਕ ਨਹੀਂ ਟਿਕਾ ਕੁਝ ਨਹੀਂ, ਮੈਂ ਦੂਜੀ ਵਾਰ।
ਗੁਰੂਆ, ਜਦੋਂ ਇਹਨੇ ਪਹਿਲੀ ਭੇਜੀ ਅਸੀਂ ਲੋਕੇਸ਼ਨ ਵੇਖੀ, ਭਾਈ ਕਿੰਨੇ ਕਿਲੋਮੀਟਰ ਦੱਸਣ ਦੀ ਸਾਡੀ ਲੋਕੇਸ਼ਨ।
ਹਾਂ।
ਅਸੀਂ ਤਾਂ ਬੜੀ ਉੱਤੋਂ ਆਏ ਸਾਲਿਓ।
ਵੇਖੋ ਬਾਬੇ। ਹਾਂ,
ਇੱਧਰ।
ਕਿਤੇ ਆ 10 ਵਾਲਾ ਵੀ 20 ਦਾ ਦੇ ਦੇ।
ਮਿੱਠਾ ਕੰਮ ਹੈ ਨਾ।
ਉਹ ਬਾਈ ਦੇ ਦੇ, ਸਾਨੂੰ ਵੀ ਜਾਣਾ ਹੈ।
ਤੇਰੀ ਕੀ ਲੋੜ ਆ?
ਸਾਡਾ ਭਲਾ।
ਲੈ ਛੱਡ ਫਿਰ।
ਹਾਂ ਠੀਕ ਹੈ, ਫੋਟੋ ਵੀਡੀਓ ਐਡਿਟ ਕਰਦੇ ਫਿਰ।
ਸਫਲਤਾਪੂਰਵਕ ਅਸੀਂ ਮਨਾਲੀ ਦੀਆਂ ਪਹਾੜੀਆਂ ਘੁੰਮ ਕੇ ਵਾਪਸ ਤੁਰ ਪਏ ਆ। ਤੇ ਕਿਵੇਂ ਦਾ ਲੱਗਾ ਵਲੌਗ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਹੈ। ਤੇ ਦੂਜੀ ਗੱਲ ਵੀ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।